ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਸ਼ਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Vasda Punjab। ਅੱਜ ਆਪਾਂ ਮੌਜੂਦ ਹਾਂ ਇੱਕ ਬਹੁਤ ਹੀ ਪਵਿੱਤਰ ਤੇ ਪਾਵਨ ਸਥਾਨ ਤੇ, ਲੁਧਿਆਣੇ ਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਵਿੱਚ, ਜਿੱਥੇ ਕਿਹਾ ਜਾਂਦਾ ਹੈ ਹਰੇਕ ਬੁੱਧਵਾਰ ਇੱਥੇ ਚੁਪਹਿਰਾ ਸਾਹਿਬ ਦੀ ਸੇਵਾ ਕੀਤੀ ਜਾਂਦੀ ਹੈ ਤੇ ਸੰਗਤ ਬਹੁਤ ਦੂਰ ਦੂਰ ਤੋਂ ਇੱਥੇ ਮੱਥਾ ਟੇਕਣ ਆਉਂਦੀ ਹੈ ਤੇ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ। ਇਹ ਦਰ ਉਹ ਹੈ ਜਿੱਥੇ ਟੁੱਟੇ ਮਨਾਂ ਨੂੰ ਹੌਸਲਾ ਮਿਲਦਾ ਹੈ ਤੇ ਡਿੱਗਦੇ ਵਿਸ਼ਵਾਸ ਨੂੰ ਤਾਕਤ ਮਿਲਦੀ ਹੈ। ਤੇ ਹੁਣ ਆਪਾਂ ਸੰਗਤ ਨਾਲ ਗੱਲਬਾਤ ਕਰਾਂਗੇ ਤੇ ਦੇਖਾਂਗੇ ਬਾਬਾ ਦੀਪ ਸਿੰਘ ਜੀ ਨੇ ਕਿਹੜੇ-ਕਿਹੜੇ ਜਿਹੜੇ ਉਹਨਾਂ ਦੇ ਪਰੇਸ਼ਾਨੀਆਂ ਦਾ ਹੱਲ ਕੀਤਾ ਹੈ ਤੇ ਕਿਹੜੇ-ਕਿਹੜੇ ਉਹਨਾਂ ਦੀ ਜ਼ਿੰਦਗੀ ਵਿੱਚ ਚਮਤਕਾਰ ਕੀਤੇ ਨੇ। ਆਓ ਸੰਗਤ ਨਾਲ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਬਲਵੀਰ ਕੌਰ, ਅਮਨ ਨਗਰ ਲੁਧਿਆਣਾ, ਆਂਗਣਵਾੜੀ ਹੈਲਪਰ ਹਾਂ ਮੈਂ। ਤੇ ਮੈਂ ਅੰਗੂਠਿਆਂ 'ਚ ਅਚਾਨਕ ਮੇਰੇ ਇੱਧਰ 1 ਜਨਵਰੀ ਨੂੰ ਹੋਇਆ, ਇੱਧਰ ਮਾਰਚ ਦੇ ਵਿੱਚ 27 ਨੂੰ।
ਕੀ ਪ੍ਰੋਬਲਮ ਸੀ ਗੁੱਠਿਆਂ 'ਚ?
ਅਚਾਨਕ ਇੱਦਾਂ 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 ਕਰਦੇ ਕਰਦੇ ਇੱਦਾਂ ਹੋ ਗਏ, ਜੋ ਸਿੱਧੇ ਕਰਨੇ ਤੇ ਇੱਦਾਂ ਦਰਦ ਹੋਣੀ ਤੇ ਬਹੁਤ ਜ਼ਿਆਦਾ ਲਸਣ ਪਿਆਜ਼ ਕੱਟ ਨਹੀਂ ਸੀ ਹੁੰਦਾ। ਫਿਰ ਮੈंने ਡਾਕਟਰ ਕੋਲ ਗਈ, ਡਾਕਟਰ ਨੇ ਬੋਲਿਆ ਵੀ ਇੱਥੇ 3500-3500 ਦਾ ਇੰਜੈਕਸ਼ਨ ਲੱਗਣਾ। ਤੇ ਫਿਰ ਮੈਂ ਕਿਹਾ ਵੀ ਇੰਨਾ ਮੈਂ ਲਗਾਵਾਂ ਤੇ ਕੱਲ੍ਹ ਨੂੰ ਇਹ ਠੀਕ ਨਾ ਹੋਣ। ਫਿਰ ਮੈਨੂੰ ਕਿਸੇ ਨੇ ਦੱਸਿਆ ਬਾਬਾ ਦੀਪ ਸਿੰਘ ਜੀ ਦੇ ਫੇਰੂਮਾਨ ਪਹਿਲਾਂ ਗੁਰਦੁਆਰੇ ਗਈ ਸੀ। ਉੱਥੇ ਜਦ ਮੈਂ ਗਈ ਤੇ ਉੱਥੋਂ ਜੋਤ ਦਾ ਘਿਓ ਲਗਾਇਆ, ਉਹ ਮੈਂ ਮੋਟਰਸਾਈਕਲ 'ਤੇ ਆਪਦੇ ਬੇਟੇ ਨਾਲ ਬੈਠਦਿਆਂ ਲਾਂਦੀ ਆਪਣੇ ਘਰ ਤੱਕ ਇੱਦਾਂ ਹੀ ਉਹਨਾਂ ਦਾ ਨਾਮ ਜਪਦੀ ਆਈ। ਅਗਲੇ ਹਫਤੇ ਮੇਰਾ ਬਹੁਤ ਫਰਕ ਪੈ ਗਿਆ। ਉਸ ਤੋਂ ਬਾਅਦ ਮੇਰੀ ਪੂਰੀ ਸਰਦਾ ਬਣੀ, ਫਿਰ ਮੈਂ ਨਹੀਂ ਨਾਗਾ ਪਾਇਆ।
ਸ਼ੁਕਰਾਨਾ ਕਰਨ ਆਉਂਦੇ ਹੋ ਬਾਬਾ ਦੀਪ ਸਿੰਘ?
ਹਰ ਗੇੜੇ ਕਿ ਮੈਂ ਕਹਿੰਦੀ ਬਾਬਾ ਜੀ ਮੇਰੇ ਤੇ ਕੀਤਾ ਸਭ ਤੇ ਕਰੋ।
ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਮਤਲਬ ਬਹੁਤ ਕਿ ਮੈਂ ਕਦੀ ਵੀ ਉਦਾਸ ਹਾਂ, ਬਿਮਾਰ ਹਾਂ, ਇਹਨਾਂ ਦਾ ਘਿਓ ਹਮੇਸ਼ਾ ਰੱਖਿਆ, ਮੈਂ ਉਹ ਲਗਾ ਲਾਂ, ਮੇਰੇ ਪੇਟ ਹਰਨੀਆਂ ਦਰਦ ਹੁੰਦਾ, ਮੈਂ ਘਿਓ ਲਗਾ ਲਾਂ, ਠੀਕ ਹੋ ਜਾਂਦਾ।
ਹਰ ਦਿੱਕਤ ਦਾ ਹੱਲ ਹੋ ਜਾਂਦਾ।
ਜ਼ਿਆਦਾ ਮੇਰਾ ਘਿਓ ਨਾਲ ਠੀਕ ਹੋ ਜਾਂਦਾ।
ਜਿਹੜੀਆਂ ਸਾਡੇ ਸੰਗਤਾਂ ਘਰ ਬਹਿ ਕੇ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦੀ ਵੀ ਸਾਰੇ ਆਓ, ਪਾਠ ਕਰੋ, ਇਸ ਰੀਤੀ ਵੱਲ ਇੱਧਰ ਲਗਾਓ, ਮਨ ਲਗਾਓ, ਤੁਸੀਂ ਡਾਕਟਰਾਂ ਦੇ ਨਾਲੋਂ ਜ਼ਿਆਦਾ ਵਿਸ਼ਵਾਸ ਇੱਧਰ ਕਰੋ ਤੇ 100% ਠੀਕ ਹੋ ਜਾਓਗੇ।
ਤੇ ਜੀਵਨ 'ਚ ਕਿੰਨਾ ਕੁ ਬਦਲਾਵ ਦੇਖਿਆ ਜਦੋਂ ਬਾਬਾ ਜੀ ਨਾਲ ਨਹੀਂ ਸੀ ਜੁੜੇ, ਹੁਣ ਜੁੜੇ?
ਵੀ ਠੀਕ ਆ, ਅੱਜ ਦੇ ਜ਼ਮਾਨੇ 'ਚ ਨਸ਼ਿਆਂ ਪੱਤਿਆਂ ਤੋਂ ਬਚੇ ਆ, ਸਾਰਾ ਠੀਕ ਆ, ਸਰਦਾਰ ਆ, ਬੇਟੇ ਦਾ ਅੰਮ੍ਰਿਤ ਛਕਿਆ, ਵਧੀਆ।
ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਕੱਟਣ?
ਹਾਂਜੀ, ਜਦੋਂ ਉੱਥੇ ਗੁਰਦੁਆਰਾ ਹਰੇ ਸ਼ੁਰੂ ਹੋਇਆ ਸੀ, ਅਸੀਂ ਇੱਥੇ ਹੀ ਰਹਿੰਦੇ ਆ 27-28 ਸਾਲ ਤੋਂ। ਬਾਬਾ ਜੀ ਦਾ ਅਸੀਂ ਪਾਠ ਕਰਦੇ ਹੁੰਦੇ ਸੀ ਆ ਕੇ। ਮੇਰੀ ਬੇਟੀ ਦੀ ਇਹ ਤਮੰਨਾ ਸੀ ਮੈਂ ਬਾਹਰ ਜਾਣਾ ਕੈਨੇਡਾ, ਹਨਾ, ਤੇ ਫਿਰ ਬਾਬਾ ਜੀ ਨੇ ਕਰਤਾ। ਪਹਿਲਾਂ ਚੁਪਹਿਰਾ ਕੱਟਿਆ, ਉਹ 'ਚ ਨਹੀਂ ਹੋਇਆ, ਦੂਸਰੇ 'ਚ ਹਜੇ ਥੋੜ੍ਹੇ ਦਿਨ ਹੀ ਹੋਏ ਸੀ, ਨਾਲ ਹੀ ਮੁੰਡਾ ਮਿਲ ਗਿਆ ਸਾਨੂੰ, ਫਿਰ ਆਪਾਂ ਵਿਆਹ ਕਰ ਦਿੱਤਾ।
ਹਾਂਜੀ।
ਕਿਰਪਾ ਕੀਤੀ ਬਾਬਾ ਦੀਪ
ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਹੈ ਜੀ ਸਾਡੇ ਤੇ, ਬਹੁਤ ਜ਼ਿਆਦਾ ਸਾਰਿਆਂ ਤੇ ਹੀ ਕਰਦੇ ਆ। ਹਾਂਜੀ।
ਜਦੋਂ ਦਾ ਗੁਰਦੁਆਰਾ ਬਣਿਆ ਉਦੋਂ ਤੋਂ ਆ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਬਾਬਾ ਜੀ ਦੇ ਗੁਰਦੁਆਰੇ ਦੀ ਲਾਈਨ 'ਚ ਹੀ ਸਾਡਾ ਘਰ ਅੱਗੇ ਰੱਖ ਕੇ। ਹਾਂਜੀ ਹਾਂਜੀ।
ਤੇ ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਇੱਥੇ ਤਾਂ ਬਹੁਤ ਆਨੰਦ ਆਉਂਦਾ ਜੀ, ਘਰ ਜਾਣ ਨੂੰ ਜੀ ਨਹੀਂ ਕਰਦਾ। ਨਾ ਜੀ ਨਾ, ਵੀ ਕਿ ਸੰਗਤਾਂ ਵਿੱਚ ਬੈਠੇ ਰਹੀਏ ਆਪਾਂ ਹਨਾ। ਹਾਂਜੀ, ਹੋਰ ਬਸ ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿੱਥੋਂ ਆਉਂਦੇ ਹੋ ਤੁਸੀਂ?
ਲੁਧਿਆਣਾ ਲੋਕਲ ਹੀ ਆ, ਲੁਧਿਆਣੇ ਤੋਂ ਜੀ।
ਲੋਕਲ ਹੀ ਹੋ, ਠੀਕ ਹੈ। ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਕੱਟਣ?
ਹਾਂਜੀ ਹਾਂਜੀ, ਲਗਾਤਾਰ ਹੀ ਆ ਰਹੇ ਹਾਂ।
ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਬਹੁਤ ਹੈ ਜੀ, ਇੱਥੇ ਤੁਸੀਂ ਦੇਖ ਹੀ ਸਕਦੇ ਹੋ ਲੋਕਾਂ ਦੇ ਬਹੁਤ ਦੁੱਖ ਦਰਦ ਕੱਟੇ ਜਾ ਰਹੇ ਆ ਤੇ ਇਸ ਵੇਟ ਕਰੀਦੀ ਕਦੋਂ ਬੁੱਧਵਾਰ ਆਵੇ ਤੇ ਕਦੋਂ ਅਸੀਂ ਹਾਜ਼ਰੀ ਭਰੀਏ।
ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਨਾ ਇੱਛਾਵਾਂ ਪੂਰੀਆਂ ਕਰ ਦਿੰਦੇ ਨੇ, ਤੇ ਤੁਹਾਡੀ ਕੋਈ ਪੂਰੀ ਹੋਈ ਹੋਵੇ ਸਾਡੇ ਨਾਲ ਇੱਕ ਸਾਂਝੀ ਕਰੋਗੇ?
ਬਹੁਤ ਕੁਝ ਜੀ, ਜੋ ਮੰਗਦੇ ਆ ਉਹੀ ਮਿਲੀ ਜਾ ਰਿਹਾ ਹੈ। ਬ੍ਰਦਰ ਮੇਰਾ ਅੱਜ ਤੋਂ 3-4 ਮਹੀਨੇ ਪਹਿਲੇ ਹਸਪੀਟਲ ਐਡਮਿਟ ਸੀ ਤੇ ਸਮਝੋ ਡਾਕਟਰਾਂ ਵੱਲੋਂ ਤਾਂ ਜਵਾਬ ਹੀ ਸੀਗਾ ਕਿ ਬਿਨਾਂ ਆਪਰੇਸ਼ਨ ਤੇ ਠੀਕ ਨਹੀਂ ਹੋ ਸਕਦਾ।
ਕੀ ਪ੍ਰੋਬਲਮ ਕੀ ਹੋਈ ਸੀ?
ਦਿਮਾਗ ਦੀ ਨਸ ਫਟ ਗਈ ਸੀ।
ਅੱਛਾ, ਦਿਮਾਗ ਦੀ ਨਸ ਫਟ ਗਈ ਸੀ।
ਐਸੀ ਕਿਰਪਾ ਹੋਈ ਹੈ ਕਿ ਬਿਨਾਂ ਆਪਰੇਸ਼ਨ ਤੋਂ, ਬਿਨਾਂ ਟ੍ਰੀਟਮੈਂਟ ਤੋਂ ਠੀਕ ਹੋ ਗਏ। ਹਾਂਜੀ,
ਚਮਤਕਾਰ ਕਰਤਾ ਬਾਬਾ ਦੀਪ।
ਹਾਂਜੀ, ਬਹੁਤ ਚਮਤਕਾਰ। ਬੇਟਾ ਮੇਰਾ ਬਹੁਤ ਬਿਮਾਰ ਰਹਿੰਦਾ ਸੀ, ਪਰ ਜਦ ਤੋਂ ਅਸੀਂ ਇੱਥੇ ਆਉਣਾ ਸ਼ੁਰੂ ਕੀਤਾ ਤੇ ਪਤਾ ਹੀ ਨਹੀਂ ਕਿ ਦੁੱਖ ਦਰਦ ਕੀ ਹੈਗਾ ਜੀ। ਹਾਂਜੀ, ਪਤਾ ਹੀ ਨਹੀਂ ਕੀ ਹੈਗਾ ਜੀ। ਹਾਂਜੀ।
ਹਰੇਕ ਬੁੱਧਵਾਰ ਆਉਂਦੇ ਹੋ ਸ਼ੁਕਰਾਨਾ ਕਰਨ?
ਹਰ ਬੁੱਧਵਾਰ।
ਤੇ ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਜਦੋਂ ਨਹੀਂ ਸੀ ਜੁੜੇ ਬਾਬਾ ਦੀਪ ਸਿੰਘ ਜੀ?
ਘਰ 'ਚ ਕਲੇਸ਼ ਰਹਿੰਦਾ ਸੀਗਾ ਬਹੁਤ, ਪਰ ਜਦ ਦੇ ਆਏ ਆ ਤੇ ਪਤਾ ਹੀ ਨਹੀਂ ਕਿ ਕਲੇਸ਼ ਵੀ ਕੀ ਹੁੰਦਾ ਹੈ। ਸਭ ਕੁਝ ਵਾਹਿਗੁਰੂ ਨੇ ਕਿ ਸੁੱਖ ਸ਼ਾਂਤੀ। ਹਾਂਜੀ ਹਾਂਜੀ।
ਕਹਿੰਦੇ ਵੀ ਇੱਥੇ ਦਿਲ ਨੂੰ ਬਹੁਤ ਠੰਡਕ ਮਿਲਦੀ ਆ ਕਿ ਸਕੂਨ ਮਹਿਸੂਸ ਹੁੰਦਾ।
ਦੱਸ ਰਿਹਾ ਜੀ ਕਿ ਅਸੀਂ ਵੇਟ ਕਰੀਦੇ ਕਿ ਬੁੱਧਵਾਰ ਕਦੋਂ ਆਵੇ, ਜਿਵੇਂ ਰਿਸ਼ਤੇਦਾਰਾਂ ਨੂੰ ਮਿਲਣ ਜਾਣਾ ਹੁੰਦਾ ਕਿ ਵਿਆਹ ਦਾ ਚਾਅ ਹੁੰਦਾ, ਇੱਥੇ ਆ ਕੇ ਉਹ ਲੱਗਦਾ ਕਿ ਇੱਕ ਵਾਰੀ ਆ ਗਏ, ਦੁਬਾਰਾ ਜਾਣ ਦਾ ਦਿਲ ਨਹੀਂ ਕਰਦਾ ਇੱਥੋਂ। ਹਾਂਜੀ।
ਬੇਟੇ ਨੂੰ ਕੀ ਪ੍ਰੋਬਲਮ ਹੋਈ ਸੀ?
ਬੇਟਾ ਸ਼ੁਰੂ ਤੋਂ ਹੀ ਮੰਮੀ ਦੇ ਐਕਸਪਾਇਰ ਤੋਂ ਬਾਅਦ ਬਹੁਤ ਢਿੱਲਾ ਰਹਿੰਦਾ ਸੀ, ਇਹਨੂੰ ਇਨਫੈਕਸ਼ਨ ਹਰ 20 ਦਿਨ ਬਾਅਦ ਇਹਨੂੰ ਹਸਪੀਟਲ ਐਡਮਿਟ ਕਰਾਉਣਾ ਪੈਂਦਾ ਸੀ। ਹਾਂਜੀ, ਪਰ ਜਦ ਦੇ ਇੱਥੇ ਜੁੜੇ ਆ ਤੇ ਕੁਝ ਵੀ ਨਹੀਂ, ਕੋਈ ਪ੍ਰੋਬਲਮ ਨਹੀਂ ਆਈ ਇਹਨੂੰ।
ਮੇਰਾ ਨਾਮ ਮੈਂਡੀ ਹੈ, ਮੈਂਡੀ ਕੌਰ।
ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਲੁਧਿਆਣਾ ਤੋਂ ਹੀ ਆਈ ਹਾਂ। ਹਾਂਜੀ।
ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਕੱਟਣ ਇੱਥੇ?
ਹਰੇਕ ਬੁੱਧਵਾਰ ਤਾਂ ਨਹੀਂ, ਅੱਜ ਹੀ ਮੈਨੂੰ ਰਹਿਮਤ ਹੋਈ ਆ, ਬਾਬਾ ਜੀ ਨੇ ਅੱਜ ਹੀ ਬੁਲਾਇਆ। ਲਾਸਟ ਈਅਰ ਆਈ ਸੀ, ਉਸ ਤੋਂ ਬਾਅਦ ਹੁਣ ਬੁਲਾਇਆ ਵਾ।
ਇੰਨੇ ਟਾਈਮ ਬਾਅਦ ਹੁਣ ਬੁਲਾਇਆ ਬਾਬਾ ਜੀ?
ਹਾਂਜੀ ਹਾਂਜੀ।
ਅੱਛਾ, ਕਹਿੰਦੇ ਵੀ ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਕਰਦੇ ਆ। ਤੁਹਾਡੀ ਕੋਈ ਇੱਕ ਪੂਰੀ ਕੀਤੀ ਹੋਵੇ ਸਾਡੇ ਨਾਲ ਜ਼ਰੂਰ ਸਾਂਝੀ ਕਰੋ।
ਦੇਖੋ ਜੀ, ਮਨੋਕਾਮਨਾ ਤੇ ਹਰ ਪੂਰੀ ਕਰਦੇ ਆ, ਇਹ ਤਾਂ ਅਟਲ ਸੱਚ ਹੈ। ਸਾਨੂੰ ਹਮੇਸ਼ਾ ਪਰਮਾਤਮਾ ਤੋਂ ਪਰਮਾਤਮਾ ਨੂੰ ਹੀ ਮੰਗਣਾ ਚਾਹੀਦਾ ਹੈ, ਠੀਕ ਹੈ। ਮੈਂ ਜਦੋਂ ਵੀ ਆਉਂਦੀ ਹਾਂ ਬਾਬਾ ਜੀ ਨੂੰ ਇਹੀ ਕਹਿੰਦੀ ਹਾਂ ਕਿ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ ਤੇ ਹਮੇਸ਼ਾ ਨਾਮ ਨਾਲ ਜੁੜਨ ਦੀ ਦਾਤ ਬਖਸ਼ੋ। ਤੇ ਮੈਂ ਸੰਗਤ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੰਮ੍ਰਿਤ ਵੇਲੇ ਜਿੰਨੀ ਵੀ ਸੰਗਤ ਆ ਵੱਧ ਤੋਂ ਵੱਧ ਉੱਠੇ ਤੇ ਬਾਬਾ ਦੀਪ ਸਿੰਘ ਜੀ ਨੂੰ ਹਮੇਸ਼ਾ ਅਰਦਾਸ ਇਹੀ ਕਰਨ ਕਿ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ ਤੇ ਨਾਮ ਦੀ ਦਾਤ ਬਖਸ਼ੋ। ਬਾਕੀ ਜਿਹੜੀ ਚੀਜ਼ਾਂ ਦੀ ਗੱਲ ਹੈ ਉਹ ਤਾਂ ਪਰਮਾਤਮਾ ਆਪਣੇ ਆਪ ਦੇ ਹੀ ਦਿੰਦਾ ਵਾ।
ਹਾਂਜੀ।
ਕੋਈ ਮਨੋਕਾਮਨਾ ਤੁਹਾਡੀ ਪੂਰੀ ਕੀਤੀ ਹੋਵੇ ਜਿਹੜੀ ਪਹਿਲਾਂ ਦੱਸ।
ਮੇਰੀ ਮਨੋਕਾਮਨਾ, ਜਿੱਦਾਂ ਕਿ ਮੈਂ ਬਾਬਾ ਜੀ 'ਤੇ ਬਹੁਤ ਬਲੀਵ ਕਰਦੀ ਹਾਂ, ਅਤੇ ਮੈਨੂੰ ਨਾ ਸਕੂਟਰੀ ਨਹੀਂ ਡਰਾਈਵ ਕਰਨੀ ਆਉਂਦੀ ਹੁੰਦੀ ਸੀ, ਅਤੇ ਮੈਂ ਆਪਣੇ ਘਰਦਿਆਂ ਨੂੰ ਕਹਿਣਾ, ਆਪਣੇ ਬ੍ਰਦਰਸ ਨੂੰ ਕਹਿਣਾ ਕਿ ਮੈਨੂੰ ਨਾ ਸਕੂਟਰੀ ਨਹੀਂ ਡਰਾਈਵ ਕਰਨੀ ਆਉਂਦੀ, ਪਲੀਜ਼ ਮੈਨੂੰ ਸਿਖਾ ਦਿਓ। ਉਹਨਾਂ ਨੇ ਕਹਿਣਾ, ਇੱਕ ਭਰਾ ਨੇ ਕਹਿਣਾ ਮੇਰੇ ਕੋਲ ਟਾਈਮ ਨਹੀਂ ਹੈਗਾ, ਦੂਜੇ ਨੇ ਵੀ ਕਹਿਣਾ ਮੇਰੇ ਕੋਲ ਟਾਈਮ ਨਹੀਂ ਆ। ਮੈਂ ਆਪਣੇ ਆਪ ਹੀ ਸਕੂਟਰੀ ਨੂੰ ਲੈ ਕੇ ਤੁਰ ਪਈ ਅਤੇ ਮੈਂ ਬਾਬਾ ਜੀ ਨੂੰ ਕਹਿਣਾ, ਬਾਬਾ ਜੀ ਮੈਨੂੰ ਤੁਹਾਡੇ 'ਤੇ ਪੂਰਾ ਵਿਸ਼ਵਾਸ ਆ, ਮੇਰੇ ਪਿੱਛੇ ਬੈਠ ਜਾਓ ਪਲੀਜ਼। ਹੈ ਅਤੇ ਇੰਨਾ ਵਿਸ਼ਵਾਸ ਬਾਬਾ ਜੀ 'ਤੇ ਕਿ ਉਹ ਪਿੱਛੇ ਬੈਠੇ ਬੈਠੇ ਮੈਨੂੰ ਇੰਝ ਲੱਗਣਾ ਮੇਰਾ ਹੈਂਡਲ ਆਪਣੇ ਆਪ ਕੋਈ ਚਲਾ ਰਿਹਾ, ਘੁਮਾ ਰਿਹਾ ਵਾ। ਇਹ ਸੱਚ ਹੈ ਕਿ ਬਾਬਾ ਜੀ ਨੂੰ ਅਸੀਂ ਅਗਰ ਕਹੀਏ ਨਾ ਕਿ ਸਾਡੇ ਨਾਲ ਚੱਲੋ, ਤੇ ਉਹ ਸੱਚੀ ਤੁਰਦੇ ਨੇ। ਮੇਰਾ ਇੱਕ ਵਾਰ ਇਹ ਚਾਰ ਰਸਤੇ ਹੁੰਦੇ ਆ, ਉੱਥੇ ਮੈਂ ਡਿੱਗ ਵੀ ਪਈ ਸੀ, ਪਰ ਮੇਰਾ ਵਾਲ ਵਿੰਗਾ ਵੀ ਨਹੀਂ ਹੋਇਆ। ਬਾਬਾ ਜੀ ਨੇ ਵਾਲ ਵਿੰਗਾ ਹੋਣ ਨਹੀਂ ਦਿੱਤਾ ਮੇਰਾ। ਹਾਂਜੀ।
ਅੰਗ ਸੰਗ ਸਹਾਇ ਰਹਿੰਦੇ ਨੇ।
ਸੰਗ ਸਹਾਈ ਰਹਿੰਦੇ ਆ, ਹਾਂਜੀ। ਮੰਨਣ ਦੀ ਗੱਲ ਹੈ, ਪਰਮਾਤਮਾ ਹਮੇਸ਼ਾ, ਗੁਰੂ ਬਾਬਾ ਦੀਪ ਸਿੰਘ ਜੀ ਹਮੇਸ਼ਾ ਨਾਲ ਅੰਗ ਸੰਗ ਹੀ ਰਹਿੰਦੇ ਨੇ।
ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਬਹੁਤ ਆਨੰਦ ਫੀਲ ਕਰਦੇ ਆ ਜੀ ਸੰਗਤ ਵਿੱਚ ਆ ਕੇ, ਬਹੁਤ ਜ਼ਿਆਦਾ।
ਕਿੰਨਾ ਕੁ ਬਦਲਾਵ ਕੀ ਦੇਖਦੇ ਹੋ ਜੀਵਨ 'ਚ ਜਦੋਂ ਬਾਬਾ ਜੀ ਨਾਲ ਨਹੀਂ ਸੀ ਜੁੜੇ, ਹੁਣ ਜੁੜੇ ਹੋਏ ਹੋ?
ਜਦੋਂ ਬਾਬਾ ਜੀ ਦੇ ਨਾਲ ਨਹੀਂ ਜੁੜੀ ਸੀ, ਉਦੋਂ ਡਿਪਰੈਸ਼ਨ ਦਾ ਸ਼ਿਕਾਰ ਸੀ ਮੈਂ। ਡਿਪਰੈਸ਼ਨ, ਹਰ ਸਮੇਂ ਨੈਗੇਟਿਵ ਥਾਟਸ ਆਣੇ, ਕੁਛ ਨਾ ਕੁਛ ਸੋਚੀ ਜਾਣਾ। ਜਦੋਂ ਦੇ ਬਾਬਾ ਜੀ ਨਾਲ ਜੁੜੀ ਹਾਂ, ਕੁਛ ਵੀ ਸੋਚ ਮਨ ਦੇ ਵਿੱਚ ਨਹੀਂ ਆਉਂਦੀ, ਸਗੋਂ ਨਾਮ ਦੇ ਵਿੱਚ ਵਾਧਾ ਹੀ ਹੋਇਆ ਹੁਣ ਤੱਕ। ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਵੀ ਕਹਿੰਦੇ ਇੱਥੇ ਸਕੂਨ ਬਹੁਤ ਮਿਲਦਾ ਆ ਕੇ, ਦਿਲ ਨੂੰ ਠੰਡਕ ਮਿਲਦੀ ਹੈ।
ਹਾਂਜੀ, ਇੱਥੇ ਬਹੁਤ ਸਕੂਨ ਮਿਲਦਾ ਹੈ ਜੀ, ਬਹੁਤ ਜ਼ਿਆਦਾ ਆਨੰਦ ਮਿਲਦਾ, ਜਿਵੇਂ ਬਾਬਾ ਜੀ ਆਲੇ ਦੁਆਲੇ ਹੀ ਹੋਣ।
ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ 'ਤੇ ਬਹੁਤ ਮਿਹਰ ਹੈ। ਅਤੇ ਮੈਂ ਜਦੋਂ ਇੱਕ ਵਾਰੀ ਸਾਰੇ ਤੋਂ ਪਹਿਲਾਂ ਜਦੋਂ ਆਈ ਸੀ ਅਤੇ ਇੱਥੇ ਨਾ ਮੈਨੂੰ ਥਾਇਰਾਇਡ ਦੀ ਦੱਸਿਆ ਸੀ ਕਿ ਮੈਨੂੰ ਥਾਇਰਾਇਡ ਬਹੁਤ ਵਧਿਆ ਹੋਇਆ ਸੀ, ਅਤੇ ਮੈਂ ਉਸ ਦਿਨ ਬਾਬਾ ਜੀ ਨੂੰ ਅਰਦਾਸ ਕੀਤੀ ਸੀ ਅਤੇ ਮੈਂ ਕੱਲ੍ਹ ਆਪਣੀ ਰਿਪੋਰਟ ਲੈ ਕੇ ਆਈ ਹਾਂ ਅਤੇ ਮੇਰੀ ਥਾਇਰਾਇਡ ਬਿਲਕੁਲ ਖਤਮ ਹੋ ਗਿਆ ਅਤੇ ਮੇਰਾ ਖੂਨ ਵੀ ਵੱਧ ਗਿਆ। ਜਿਵੇਂ ਖੂਨ ਬਹੁਤ ਘੱਟ ਸੀਗਾ, 6 ਗ੍ਰਾਮ ਸੀ, ਹੁਣ ਖੂਨ ਵੀ ਵੱਧ ਗਿਆ, ਥਾਇਰਾਇਡ ਵੀ ਬਿਲਕੁਲ ਖਤਮ ਹੋ ਗਿਆ ਅਤੇ ਉਹਨਾਂ ਨੇ ਕਿਹਾ ਦਵਾਈ ਵੀ ਬੰਦ ਕਰ ਦਿਓ। ਬਾਬਾ ਜੀ ਦੀ ਇੰਨੀ ਮਿਹਰ ਹੋਈ ਹੈ।
ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਕੱਟਣ?
ਹਾਂਜੀ।
ਕਿਰਪਾ ਕਰਤੀ ਬਾਬਾ ਦੀਪ ਸਿੰਘ ਜੀ।
ਹੈਗੀ ਆ, ਵਿਸ਼ਵਾਸ ਹੋਣਾ ਚਾਹੀਦਾ ਬਸ।
ਹੁਣ ਬਿਲਕੁਲ ਠੀਕ ਹੋ?
ਹਾਂਜੀ।
ਤੇ ਕਿੰਨਾ ਕੁ ਬਦਲਾਵ ਮਹਿਸੂਸ ਕਰਦੇ ਹੋ ਜਦੋਂ ਬਾਬਾ ਜੀ ਨਾਲ ਨਹੀਂ ਸੀ ਜੁੜੇ, ਹੁਣ ਜੁੜੇ ਹੋਏ ਹੋ?
ਹਾਂਜੀ, ਜੁੜੇ ਤਾਂ ਹੋਏ ਸੀ, ਬਟ ਇੱਥੇ ਨਹੀਂ ਆਉਂਦੇ ਸੀ ਚੁਪਹਿਰੇ ਸਾਹਿਬ 'ਤੇ। ਸਾਡਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਅਸੀਂ, ਮੇਰੇ ਭਾਬੀ ਜੀ ਵੀ ਅੰਮ੍ਰਿਤਧਾਰੀ, ਮੇਰਾ ਵੀਰਾ ਵੀ ਅੰਮ੍ਰਿਤਧਾਰੀ। ਮੇਰੇ ਵੀਰਾ ਭਾਬੀ ਆਉਂਦੇ ਹੁੰਦੇ ਸੀ ਅਤੇ ਉਹਨਾਂ ਨੇ ਹੀ ਮੈਨੂੰ ਕਿਹਾ ਸੀ ਤੂੰ ਇੱਥੇ ਚੁਪਹਿਰੇ ਕੱਟ ਅਤੇ ਤੇਰੇ ਸਾਰੇ ਦੁੱਖ ਰੋਗ ਕੱਟੇ ਜਾਣਗੇ, ਅਤੇ ਸੱਚੀ ਇਹ ਹੋਇਆ ਆ। ਹਾਂਜੀ।
ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਬਹੁਤ ਵਧੀਆ ਲੱਗਦਾ ਹੈ ਅਤੇ ਆਪਾਂ ਕੁਛ ਦੱਸ ਨਹੀਂ ਸਕਦੇ, ਜਿੰਨਾ ਬਾਬਾ ਜੀ ਆਪਣੇ 'ਤੇ ਮਿਹਰ ਕਰਨ ਤੇ ਉਨੀ ਬਹੁਤ ਵਧੀਆ।
ਤੇ ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਕੱਟਣ?
ਹਾਂਜੀ, ਮੈਨੂੰ ਹੋ ਗਿਆ ਤਕਰੀਬਨ ਸਾਲ ਕੁ ਹੋ ਗਿਆ ਆਉਂਦਿਆਂ ਨੂੰ। ਹਾਂਜੀ।
ਕਿੰਨਾ ਕੁ ਆਨੰਦ ਮਹਿਸੂਸ ਕਰ ਰਹੇ ਹੋ ਇੱਥੇ ਸੇਵਾ ਕਰ ਰਹੇ ਹੋ ਤੁਸੀਂ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮਹਿਸੂਸ ਤਾਂ ਬਹੁਤ ਵਧੀਆ ਕਰ ਰਹੇ ਹਾਂ। ਸੇਵਾ ਕਰਕੇ ਵੀ ਮਨ ਨੂੰ ਇੰਨਾ ਆਨੰਦ ਆਉਂਦਾ ਵਾ ਕਿ ਹਰ ਬੁੱਧਵਾਰ ਦੀ ਆਉਣ ਦੀ ਮਨੋਕਾਮਨਾ ਹੁੰਦੀ ਹੈ ਕਿ ਅਸੀਂ ਹਰ ਬੁੱਧਵਾਰ ਆਈਏ। ਕਿ ਇਹ ਹੈ ਕਿ ਘਰੇ ਜਿੱਦਣ ਛੁੱਟੀ ਕਰ ਲਈਦਾ, ਮਨ ਨੂੰ ਇਹ ਹੁੰਦਾ ਕਿ ਅੱਜ ਬੁੱਧਵਾਰ ਗਏ ਨਹੀਂ ਆਪਾਂ, ਅਤੇ ਮਨ ਨੂੰ ਅੰਦਰ ਦੁਖੀਪਨ ਆਉਂਦਾ ਹੀ ਰਹਿੰਦਾ ਵਾ। ਇਸ ਕਰਕੇ ਇਹ ਆ ਕਿ ਹਰ ਬੁੱਧਵਾਰ ਆਉਂਦੇ ਹੀ ਆਉਂਦੇ ਹਾਂ ਅਸੀਂ। ਹਾਂਜੀ।
ਕਹਿੰਦੇ ਹੁੰਦੇ ਵੀ ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰ ਦਿੰਦੇ, ਤੁਹਾਡੀ ਕੋਈ ਕੀਤੀ ਹੋਵੇ ਇੱਕ ਸਾਂਝੀ ਕਰਿਓ ਸਾਡੇ ਨਾਲ।
ਹਾਂਜੀ, ਬਹੁਤ ਮਨੋਕਾਮਨਾ ਪੂਰੀਆਂ ਕੀਤੀਆਂ ਨੇ ਬਾਬਾ ਜੀ ਨੇ, ਪਰ ਇਹ ਆ ਕਿ ਮੇਰੀ ਸਿਸਟਰ ਦੇ ਬੱਚੇ ਸੀ, ਬਿਮਾਰ ਸੀ ਕਾਫੀ, ਉਹ ਬਸ ਇੱਕੋ ਹੀ ਅਰਦਾਸ ਲਾਈ ਬਾਬਾ ਦੀਪ ਸਿੰਘ ਜੀ ਅੱਗੇ।
ਕੀ ਪ੍ਰੋਬਲਮ ਹੋਈ ਸੀ ਬੱਚਿਆਂ ਨੂੰ?
ਉਹਨਾਂ ਨੂੰ ਬਸ ਬੇਹੋਸ਼ ਹੋ ਗਏ ਸੀ, ਨਿੱਕਾ ਬੇਟਾ ਬੇਹੋਸ਼ ਹੋ ਗਿਆ ਸੀ, ਫੀਵਰ ਚੜ੍ਹਦਾ ਸੀ, ਇਸ ਕਰਕੇ ਹੋਸਪਿਟਲ ਐਡਮਿਟ ਸੀ। ਉਹਦੇ ਕਰਕੇ ਉਹਨਾਂ ਨੇ ਹੋਸਪਿਟਲ ਵਾਲਿਆਂ ਨੇ ਦਾਖਲ ਕੀਤਾ ਸੀ। ਬਸ ਇੱਕੋ ਅਰਦਾਸ ਬਾਬਾ ਜੀ ਦੇ ਅੱਗੇ ਲਾਈ, ਬਾਬਾ ਜੀ ਨੇ ਕੀਤੀ ਹੈ, ਸਹੀ ਕੀਤਾ। ਹਾਂਜੀ,
ਠੀਕ ਕਰਤਾ, ਕਿਰਪਾ ਕਰਤੀ ਬਾਬਾ ਦੀਪ ਸਿੰਘ ਜੀ ਨੇ।
ਬਾਬਾ ਦੀਪ ਸਿੰਘ ਨੇ ਕਿਰਪਾ ਕਰਤੀ। ਬਸ ਅੱਗੇ ਅੱਗੇ ਇਹੀ ਅਰਦਾਸਾਂ ਲਾਈਆਂ ਨੇ, ਬਾਬਾ ਜੀ ਹਰ ਦੀਆਂ ਮਨੋਕਾਮਨਾ ਪੂਰੀਆਂ ਕਰਨ, ਜਿੰਨਿਆਂ ਦੇ ਵੀ ਹੋ ਸਕਣ, ਸਭ ਤੋਂ ਵੱਧ ਜ਼ਿਆਦਾ ਮਨੋਕਾਮਨਾ ਪੂਰੀਆਂ ਕਰਨ।
ਤੇ ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਜੀਵਨ ਜਦੋਂ ਬਾਬਾ ਦੀਪ ਸਿੰਘ ਜੀ ਨਾਲ ਨਹੀਂ ਸੀ ਜੁੜੇ ਹੋਏ ਤੇ ਹੁਣ ਜੁੜੇ ਹੋਏ ਹੋ?
ਜਦੋਂ ਜੁੜੇ ਨਹੀਂ ਸੀ, ਇਹ ਸੀ ਕਿ ਮਤਲਬ ਕਿ ਘੱਟ ਵੱਧ ਪਰੇਸ਼ਾਨੀਆਂ ਰਹਿਣੀਆਂ ਦਿਮਾਗ 'ਤੇ, ਮੰਮੀ ਦੇ ਵੀ ਰਹਿਣੀਆਂ, ਸਾਰੇ ਦੇ ਰਹਿਣੀਆਂ। ਹੁਣ ਇਹ ਆ ਕਿ ਅੱਗੇ ਨਾਲੋਂ ਬੈਟਰ ਆ ਥੋੜ੍ਹਾ ਜਿਹਾ ਕਿ ਬਾਬਾ ਜੀ ਨਾਲ ਜੁੜੇ ਆ, ਕਿ ਇਹ ਆ ਕਿ ਥੋੜ੍ਹਾ ਜਿਹਾ ਆਪਣਾ ਕੰਮ 'ਚ ਵਧੀਆ ਧਿਆਨ ਰਹਿੰਦਾ ਵਾ, ਕਿ ਹਰ ਵਕਤ ਗੁਰਬਾਣੀ ਵੱਲ ਥੋੜ੍ਹਾ ਬਹੁਤਾ ਧਿਆਨ ਰਹਿੰਦਾ ਵਾ, ਕਿਸੇ ਟਾਈਮ ਤਾਂ ਰਹਿੰਦਾ ਹੀ ਨਹੀਂ ਸੀ ਇਹ ਆਪਣਾ। ਅਤੇ ਬਾਬਾ ਜੀ ਨੇ ਇਹ ਕਿਰਪਾ ਕੀਤੀ ਹੈ ਕਿ ਪਾਠ ਕਰਨ ਦਾ ਆਪਣਾ ਨੂੰ ਬਲ ਬਖਸ਼ਿਆ ਵਾ, ਕਿ ਇਹ ਕਿ ਪਾਠ ਕਰਨਾ ਹੀ ਕਰਨਾ ਵਾ। ਹਾਂਜੀ,
ਕਹਿੰਦੇ ਆਨੰਦ ਬਹੁਤ ਮਹਿਸੂਸ ਹੁੰਦਾ, ਸਕੂਨ ਮਿਲਦਾ ਦਿਲ ਨੂੰ ਇੱਥੇ।
ਹੁੰਦਾ ਵਾ ਜੀ, ਬਹੁਤ ਜ਼ਿਆਦਾ ਸਕੂਨ ਹੁੰਦਾ, ਲੂੰ ਕੰਡੇ ਖੜ੍ਹੇ ਹੋ ਜਾਂਦੇ ਆ ਇਸ ਜਗ੍ਹਾ 'ਤੇ ਖੜ੍ਹ ਕੇ। ਹੁਣ ਮੈਂ ਪਾਠ 'ਤੇ ਪਾਠ ਕਰਦੀ ਹਾਂ, ਜਦੋਂ ਟਾਈਮ ਹੋਵੇ ਸੇਵਾ ਵੀ ਕਰਦੀ ਹਾਂ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਠੀਕ ਹੈ ਜੀ, ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਆਲਮਗੀਰ ਸਾਹਿਬ ਹੈ ਜੀ।
ਸਾਹਿਬ ਹੈ। ਹਰੇਕ ਬੁੱਧਵਾਰ ਆਉਂਦੇ ਹੋ ਇੱਥੇ ਚੁਪਹਿਰੇ, ਸੇਵਾ ਕਰ ਰਹੇ ਹੋ ਇੱਥੇ, ਕਿੰਨਾ ਕੁ ਆਨੰਦ ਮਹਿਸੂਸ ਕਰ?
ਹਾਂਜੀ, ਆਉਂਦੇ ਜੀ। ਬਹੁਤ ਜ਼ਿਆਦਾ ਜੀ ਪਿਆਰ ਮਿਲਦਾ ਜੀ ਸੰਗਤ ਦਾ ਜ਼ਿਆਦਾ ਜੀ। ਹਾਂਜੀ,
ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰ ਦਿੰਦੇ ਆ, ਤੁਹਾਡੀ ਕੋਈ ਕੀਤੀ ਹੋਵੇ ਇੱਕ ਸਾਂਝੀ ਕਰਿਓ ਸਾਡੇ ਨਾਲ।
ਬਹੁਤ ਕੀਤੀਆਂ ਨੇ, ਹੁਣ ਕੀ ਸਾਂਝੀ ਕਰਨੀ ਸੰਗਤ ਨਾਲ। ਬਾਬਾ ਜੀ ਜੋ ਆਪਾਂ ਬਾਬਾ ਜੀ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਬਾਬਾ ਜੀ ਆਪ ਹੀ ਸਭ ਦੇ ਦਿਲਾਂ ਦੀ ਜਾਣਦਾ ਸੰਗਤ ਜੀ। ਹਾਂਜੀ,
ਕਿੰਨੇ ਟਾਈਮ ਤੋਂ ਸੇਵਾ ਕਰ ਰਹੇ ਹੋ ਇੱਥੇ ਤੁਸੀਂ?
ਮੈਨੂੰ ਸਾਲ ਤੋਂ ਉੱਪਰ ਹੋ ਗਿਆ ਸੰਗਤ ਜੀ।
ਸਾਲ ਤੋਂ ਉੱਪਰ ਆ ਗਿਆ। ਤੇ ਹਰੇਕ ਬੁੱਧਵਾਰ ਹੀ ਸੇਵਾ?
ਬੁੱਧਵਾਰ ਨੂੰ ਹਾਂਜੀ, ਅਸੀਂ ਦੁੱਧ ਦਾ ਲੰਗਰ, ਚਾਹ ਦਾ ਲੰਗਰ ਜੋ ਸੰਗਤ ਨੂੰ ਆਉਂਦਾ ਜੀ ਅਸੀਂ ਲਾਈਦਾ, ਨਾਲ ਚਾਹ ਦੁੱਧ ਦਾ ਲੰਗਰ ਐਤਕੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੀ ਚੱਲਦੇ ਨੇ, ਉਹਦੇ ਕਰਕੇ ਆਪਾਂ ਜੀ ਦੁੱਧ ਦਾ ਲੰਗਰ ਲਾਇਆ ਸੰਗਤ ਜੀ।
ਤੇ ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਜਦੋਂ ਬਾਬਾ ਦੀਪ ਸਿੰਘ ਜੀ ਨਾਲ ਨਹੀਂ ਸੀ ਜੁੜੇ, ਹੁਣ ਜੁੜੇ ਹੋਏ ਹੋ?
ਬਹੁਤ ਜ਼ਿਆਦਾ ਜੀ ਮੇਰੇ 'ਚ ਆਪਦੇ ਆਪ 'ਚ ਬਦਲਾਅ ਆ ਗਿਆ। ਮੈਂ ਪਹਿਲਾਂ ਪਾਠ ਨਾਲ ਜੁੜਿਆ ਨਹੀਂ ਹੋਇਆ ਸੀ, ਹੁਣ ਮੈਂ ਪਾਠ ਨਾਲ ਵੀ ਜੁੜ ਗਿਆ, ਬਾਬੇ ਦੀ ਸੇਵਾ ਨਾਲ ਵੀ ਬਹੁਤ ਜ਼ਿਆਦਾ ਜੁੜ ਗਿਆ। ਜਿਵੇਂ ਲਾ ਲਓ ਜੀ, ਜਦੋਂ ਬੁੱਧਵਾਰ ਮੈਂ ਪੰਜਾਬ ਰੋਡ ਵਿੱਚ ਸਰਕਾਰੀ ਜੋਬ ਕਰਦਾ ਤੇ ਮੇਰੀ ਬੁੱਧਵਾਰ ਪੱਕੀ ਇੱਥੇ ਰੈਸਟ ਰੱਖੀ ਹੈ ਵੀ ਬਾਬਾ ਦੀ ਸੇਵਾ ਕਰਨ ਲਈ ਸਿਰਫ, ਵੀ ਨਹੀਂ ਮੈਂ ਸੰਡੇ ਕਰਦਾ ਹੁੰਦਾ ਸੀ, ਮੈਂ ਬਾਬਾ ਜੀ ਦੀ ਸੇਵਾ ਲਈ ਬੁੱਧਵਾਰ ਦੀ ਰੈਸਟ ਰੱਖੀ ਹੈ, ਕਿਉਂਕਿ ਮਨ ਨੂੰ ਬੜਾ ਸਕੂਨ ਮਿਲਦਾ ਜਦੋਂ ਇੱਥੇ ਆਉਂਦੇ ਆ। ਖੂਹ ਜਿਹੀ ਪੈਣ ਲੱਗ ਜਾਂਦੀ ਹੈ ਢਿੱਡ 'ਚ ਵੀ ਅਸੀਂ ਬੁੱਧਵਾਰ ਨੂੰ ਇੱਥੇ ਆਉਣਾ ਵਾ। ਬੜਾ ਪਿਆਰ ਮਿਲਦਾ ਜੀ ਸੰਗਤ ਜੀ ਦਾ ਆ ਕੇ ਸਾਨੂੰ ਬਹੁਤ ਜ਼ਿਆਦਾ ਜੀ।
ਐਨੀ ਬਿਜ਼ੀ ਰੂਟੀਨ 'ਚੋਂ ਵੀ ਤੁਸੀਂ ਸਮਾਂ ਕੱਢ ਕੇ ਸੇਵਾ ਕਰਨ ਜ਼ਰੂਰ ਆਉਂਦੇ ਹੋ ਇੱਥੇ।
ਹਾਂਜੀ, ਆਉਂਦੇ ਆ ਜੀ, ਬਾਬਾ ਜੀ ਦੀ ਕਿਰਪਾ ਜੀ ਤਾਂ ਹੀ ਆਉਂਦੇ ਆ ਸੰਗਤ ਜੀ।
ਤੇ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਗਲਤ ਕੰਮਾਂ 'ਚ ਰੁੱਝੀ ਹੋਈ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸੰਗ ਵੀ ਜਿਹੜੇ ਵੀ ਮੇਰੇ ਭਰਾ ਵੀ ਨੇ ਜੋ ਨਸ਼ੇ ਪੱਤਿਆਂ 'ਚ ਪਏ ਨੇ, ਉਹ ਉਹਨਾਂ ਤੋਂ ਦੂਰ ਹੋ ਕੇ ਜੀ ਬਾਬਾ ਜੀ ਦੇ ਲੜ ਲੱਗੋ ਜੀ। ਜੇ ਮੈਂ ਕਹਿੰਦਾ ਜੀ, ਮੈਂ ਹੁਣ ਆਪਦੇ ਦਸਤਾਰ ਨਹੀਂ ਬੰਨ੍ਹਦਾ, ਪਰ ਮੈਂ ਬਾਬਾ ਜੀ ਦੇ ਦਰਬਾਰ ਨਾਲ ਜੁੜਿਆ ਜ਼ਰੂਰ ਹੋਇਆ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਮੇਰੇ ਭਰਾ ਨੇ, ਮੇਰੇ ਤੋਂ ਛੋਟੀ ਉਮਰ 'ਚ ਨੇ ਤਾਂ ਮੇਰੇ ਤੋਂ ਵੱਡੀ ਉਮਰ 'ਚ ਨੇ, ਉਹ ਨਸ਼ਾ ਪੱਤਾ ਛੱਡ ਕੇ ਗੁਰੂ ਘਰ ਦੀ ਨਾਲ ਜੁੜਨ ਜੀ, ਜੋ ਕਿ ਆਪਣੇ ਘਰਾਂ 'ਚ ਪਰੇਸ਼ਾਨੀ ਨਾ ਆਵੇ ਜੀ। ਜਿਹੜੇ ਆਪਣੇ ਮਾਂ ਪਿਓ ਨੂੰ ਦਿੱਕਤ ਦੀ ਪਰੇਸ਼ਾਨੀ ਆਉਂਦੀ, ਅੱਜ ਕੱਲ੍ਹ ਬਹੁਤ ਮਾਹੌਲ ਘਰਾਂ ਦਾ ਖਰਾਬ ਆ ਜੀ, ਵੀ ਉਹਨਾਂ ਤੋਂ ਦੂਰ ਰਹਿਣਾ ਤਾਂ ਚੰਗੀ ਗੱਲ ਆ ਜੀ ਨਸ਼ਿਆਂ ਤੋਂ ਜੀ।
ਤੇ ਜਿਹੜੀ ਸਾਡੀ ਸੰਗਤ ਘਰ ਬਹਿ ਕੇ ਦੇਖ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸੰਗਤ ਜੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਵੱਧ ਤੋਂ ਵੱਧ ਗੁਰੂ ਘਰ ਆਓ ਜੀ, ਚੁਪਹਿਰਾ ਸਾਹਿਬ ਤੇ ਬਾਬਾ ਜੀ ਨਾਲ ਜੁੜੋ, ਆ ਕੇ ਤਾਂ ਦੇਖੋ ਜੀ, ਫੇਰ ਪਤਾ ਲੱਗ ਜਾਂਦਾ ਆਪਾਂ ਨੂੰ ਗੁਰਦੁਆਰੇ। ਜਦੋਂ ਆਪਾਂ ਇੱਕ ਵਾਰ ਸ਼ੁਰੂ ਕਰਤਾ ਜੀ, ਆਪਾਂ ਨੂੰ ਆਪ ਹੀ ਪਤਾ ਲੱਗ ਜਾਣਾ ਸੰਗਤ ਜੀ।
ਵਾਹਿਗੁਰੂ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਗਿਆਸਪੁਰੇ ਲੁਧਿਆਣੇ ਤੋਂ ਆਈ ਹਾਂ।
ਅੱਛਾ ਜੀ, ਤੇ ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਬਹੁਤ ਆਨੰਦ ਮਹਿਸੂਸ ਕਰਦੇ ਹਾਂ, ਬਹੁਤ।
ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਾਰਿਆਂ ਦੀ ਮਨੋਕਾਮਨਾ ਜ਼ਰੂਰ ਪੂਰੀਆਂ ਕਰਦੇ ਆ, ਤੁਹਾਡੀ ਇੱਕ ਕੋਈ ਪੂਰੀ ਹੋਈ ਹੋਵੇ, ਇੱਕ ਸਾਂਝੀ ਕਰਿਓ ਸਾਡੇ ਨਾਲ।
ਮੇਰੀ ਹੋਈ ਹੈ ਕੈਨੇਡਾ ਦੇ ਵੀਜ਼ੇ ਦੀ। ਮੇਰਾ ਵੀਜ਼ਾ ਲੱਗਣ ਨੂੰ ਮਤਲਬ ਟਾਈਮ ਪੂਰਾ ਹੋ ਚੁੱਕਿਆ ਮੇਰਾ, ਬਸ ਬਾਬਾ ਜੀ ਨੇ ਮਿਹਰ ਕਰ ਦੇਣੀ ਮੇਰੇ 'ਤੇ।
ਕਿੰਨੇ ਟਾਈਮ ਤੋਂ ਵੀਜ਼ਾ ਨਹੀਂ ਸੀ ਲੱਗ ਰਿਹਾ?
ਹੋ ਗਿਆ 7 ਮਹੀਨੇ ਤੋਂ। ਹਾਂਜੀ, ਹੁਣ ਆਸ ਹੋਈ ਹੈ ਕਿ ਲੱਗ ਜਾਊਗਾ।
ਕਿਰਪਾ ਕਰਤੀ ਬਾਬਾ ਦੀਪ ਸਿੰਘ ਜੀ ਨੇ।
ਕਿਰਪਾ ਕਰਤੀ।
ਤੇ ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਜੀਵਨ 'ਚ ਜਦੋਂ ਬਾਬਾ ਦੀਪ ਸਿੰਘ ਜੀ ਨਾਲ ਨਹੀਂ ਸੀ ਜੁੜੇ, ਹੁਣ ਜੁੜੇ ਹੋਏ ਹੋ?
ਬਹੁਤ ਜ਼ਿਆਦਾ, ਮੈਨੂੰ 2 ਸਾਲ ਤੋਂ ਹੋ ਗਏ ਜੁੜੀ ਨੂੰ।
ਲਗਾਤਾਰ ਆ ਰਹੇ ਹੋ ਇੱਥੇ ਚੁਪਹਿਰਾ ਕੱਟਣ?
ਮੇਰੇ ਬੇਟੇ ਦੀ ਨੌਕਰੀ ਨਹੀਂ ਸੀ ਲੱਗਦੀ, ਉਹ ਵੀ ਲੱਗ ਗਈ।
ਹਰੇਕ ਬੁੱਧਵਾਰ ਆਉਂਦੇ ਹੋ ਇੱਥੇ ਚੁਪਹਿਰਾ ਕੱਟਣ?
ਹਾਂਜੀ, ਸ਼ਾਂਤੀ ਮਿਲਦੀ ਹੈ ਉੱਤੋਂ ਦੀ ਬਾਬੇ ਦੇ ਘਰ ਆ ਕੇ ਐਂ ਮਨ ਨੂੰ ਲੱਗਦਾ ਹੈ ਹਾਂ ਬਈ ਸੁੱਖ ਸ਼ਾਂਤੀ ਇੱਕਦਮ ਐਨਰਜੀ ਆਉਂਦੀ ਹੈ ਅਲੱਗ ਤਰ੍ਹਾਂ ਦੀ।
ਤੇ ਕੋਈ ਮਨੋਕਾਮਨਾ ਬਾਬਾ ਦੀਪ ਸਿੰਘ ਜੀ ਨੇ ਤੁਹਾਡੀ ਪੂਰੀ ਕਰਤੀ ਹੋਵੇ, ਕੋਈ ਵੀ ਇੱਕ ਸਾਂਝੀ ਕਰ ਸਕਦੇ ਹੋ ਸਾਡੇ ਨਾਲ?
ਬਸ ਇਹੀ ਆ, ਬਾਬਾ ਤਰੱਕੀਆਂ ਦੇ ਰਾਹ 'ਤੇ ਪਹੁੰਚਾਈ ਜਾ ਰਿਹਾ ਹੌਲੀ ਹੌਲੀ। ਅੱਜ ਕੱਲ੍ਹ ਤਰੱਕੀਆਂ ਹੀ ਹੋ ਰਹੀਆਂ ਨੇ ਮੇਰੀਆਂ।
ਤੇ ਜੀਵਨ 'ਚ ਕਿੰਨਾ ਕੁ ਕੀ ਬਦਲਾਵ ਦੇਖਦੇ ਹੋ ਜਦੋਂ ਨਹੀਂ ਸੀ ਜੁੜੇ ਬਾਬਾ ਦੀਪ ਸਿੰਘ ਜੀ ਨਾਲ, ਹੁਣ ਜੁੜੇ ਹੋਏ ਹੋ?
ਪਹਿਲਾਂ ਤਾਂ ਬੜੀਆਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਸੀ, ਜਦੋਂ ਦਾ ਬਾਬਾ ਬਾਪੂ ਕੋਲ ਆਈਦਾ ਬਾਬਾ ਦੀਪ ਸਿੰਘ ਕੋਲ, ਉਦੋਂ ਦੀਆਂ ਮੁਸ਼ਕਲਾਂ ਸਾਰੀਆਂ ਹੱਲ ਹੋ ਰਹੀਆਂ ਨੇ ਹੌਲੀ ਹੌਲੀ।
ਅੱਜ ਦੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਆ ਕਿ ਅੱਜ ਦੀ ਯੂਥ ਨੂੰ ਕਿ ਬਸ ਬਾਬੇ ਨਾਲ ਜੁੜ ਜਾਓ, ਬਾਬਾ ਦੀਪ ਸਿੰਘ ਨਾਲ। ਉਹੀ ਹੈਗੇ ਨੇ ਜੋ ਮੁਸ਼ਕਲਾਂ ਦਾ ਹੱਲ ਦੂਰ ਕਰ ਦਿੰਦੇ ਨੇ, ਇੱਕ ਨਵੀਂ ਜੋਤ ਜਗਾਉਂਦੇ ਆ ਅੰਦਰ ਸਰੀਰ 'ਚ।
ਬਾਬਾ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਆਉਂਦਾ ਜੀ ਕੋਟ ਮੰਗਲ ਸਿੰਘ।
ਹਰੇਕ ਬੁੱਧਵਾਰ ਆਉਂਦੇ ਹੋ ਜੀ ਚੁਪਹਿਰਾ ਕੱਟਣ?
ਹਰੇਕ ਬੁੱਧਵਾਰ। ਇਹ ਜਿਸ ਵੇਲੇ ਅਸੀਂ ਪਹਿਲਾਂ ਸ਼ੁਰੂ ਤੋਂ ਆਉਂਦੇ ਹਾਂ, ਲੇਕਿਨ ਕਾਫੀ ਚਿਰ ਤੋਂ ਆਉਂਦੇ ਆ, ਜਾਣੀ ਕਿ ਪਹਿਲਾਂ ਜਦ ਚੁਪਹਿਰਾ ਸ਼ੁਰੂ ਹੁੰਦਾ ਸੀ, ਬੀਬੀ ਬੇਪਰਪ੍ਰੀਤ ਕੌਰ ਉਹਨੇ ਸ਼ੁਰੂ ਕੀਤਾ ਸੀ ਇਹ, ਤੇ ਜਦ ਕਿ ਸੰਗਤ ਬਹੁਤ ਘੱਟ ਸੀ। ਆਹ ਤੋਂ ਸਾਲ 2 ਸਾਲ ਤੋਂ ਸੰਗਤ ਨੇ ਮੋਟੀਵੇਸ਼ਨ ਬਣਿਆ, ਬਾਣੀਆਂ ਨੂੰ ਤੁਰਿਆ, ਬਹੁਤ ਵਧੀਆ ਗੱਲ ਹੈ। ਪਰ ਵੈਸੇ ਬਾਣੀ ਤਾਂ ਵੈਸੇ ਰੋਜ਼ ਪੜ੍ਹਨੀ ਚਾਹੀਦੀ ਆ ਤੇ ਉਹਦੇ ਵਿਚਾਰਨੀ ਚਾਹੀਦੀ ਆ। ਇਸ ਕਰਕੇ ਜਾਣੀ ਕਿ ਪ੍ਰਾਪਤੀ ਤਾਂ ਮਹਾਰਾਜ ਨੇ ਆਪੇ ਕਰ ਦੇਣੀ ਹੈ।
ਉਹ ਤਾਂ ਕਿਸੇ ਨਹੀਂ ਹੈਗਾ, ਉਹ ਤਾਂ ਜਿਸ ਵੇਲੇ ਸਾਡਾ ਸਮਾਂ ਆਉਣਾ ਉਸ ਵੇਲੇ ਹੋਣਾ, ਪਹਿਲੇ ਸਮੇਂ 'ਚ ਕੁਛ ਨਹੀਂ ਹੋਣਾ। ਆਪਾਂ ਵਡਿਆਈ ਗੁਰੂ ਮਹਾਰਾਜ ਨੂੰ ਦੇਣੀ ਆ, ਠੀਕ ਹੈ। ਇੱਕ ਸਿੱਖ ਦੀ ਜਾਣੀ ਕਹਿਣ ਨੂੰ ਆਪਣੀ ਭਾਵਨਾ ਬਣਨੀ ਚਾਹੀਦੀ ਆ ਵੀ ਠੀਕ ਆ, ਮਹਾਰਾਜ ਨੇ ਦੇਰ ਅੰਧੇਰ ਦੇ ਹੀ ਦੇਣਾ, ਜਦ ਵੀ ਉਹਦਾ ਚਾਹ ਉਹਨੂੰ ਪੂਰੇ ਤੱਥ ਦੇ ਨਾਲ ਦੇ ਦੇਣਾ, ਜਾਣੀ ਘਰ ਬੈਠੇ ਨੂੰ ਵੀ ਦੇ ਦੇਣਾ, ਮਨਸ਼ਾ ਪੂਰੀ ਹੋਣੀ ਹੋਣੀ ਹੈ। ਹਾਂ, ਜਾਣੀ ਕਹਿਣ ਉੱਦਾਂ ਵੀ ਆਪਣਾ ਅਕੀਦਾ ਬਣਾਓ, ਠੀਕ ਹੈ, ਗੁਰੂ ਮਹਾਰਾਜ ਬਾਣੀ ਨਾਲ ਜੋੜੋ। ਜਿੱਦਾਂ ਹੁਣ ਸੰਗਤ ਜੁੜਦੀ ਆ, ਉਹਨੂੰ ਲਗਾਤਾਰ ਬਾਣੀ ਨਾਲ ਜੁੜਨਾ ਚਾਹੀਦਾ। ਇਹ ਨਹੀਂ ਵੀ ਬੁੱਧਵਾਰ ਹੀ ਹੋਣਾ ਚਾਹੀਦਾ, ਆਪਾਂ 12 ਮਹੀਨੇ 30 ਦਿਨ ਬੁੱਧਵਾਰ ਹੋਣਾ ਚਾਹੀਦਾ। ਇਹ ਹੋਣਾ ਚਾਹੀਦਾ ਵੀ ਆਪਾਂ ਅੱਜ ਬੁੱਧਵਾਰ ਵੀ ਸਪੈਸ਼ਲ ਨਹੀਂ ਹੋਣਾ ਮੰਨਣਾ ਚਾਹੀਦਾ। ਜੇ ਜਾਣੀ ਕਿ ਕੋਈ ਐਤਵਾਰ ਮੰਨਦਾ, ਕੋਈ ਕੁਛ ਮੰਨਦਾ, ਅਸੀਂ ਡੇਲੀ ਦੇ ਤਕਰੀਬਨ ਆਲਮਗੀਰ ਸਾਹਿਬ ਵੀ ਜਾਂਦੇ ਹਾਂ, ਆਪਾਂ ਉੱਥੇ ਹੀ ਕੋਈ ਮੰਗ ਨਹੀਂ ਲਾਈ ਜਾਂਦੇ, ਮੰਗ ਬਾਣੀ ਦੀ ਮਰਦੇ ਬਸ। ਇਹ ਬਾਣੀ ਸਾਨੂੰ ਹਿਰਦੇ 'ਚ ਬਹਿ ਜਾਵੇ ਬਸ, ਉਹੀ ਬਸ ਸਾਡੀ ਪ੍ਰਾਪਤੀ ਆ, ਹੋਰ ਕੁਛ ਨਹੀਂ। ਸੰਸਾਰ ਦੇ ਵਿੱਚ ਕੋਈ ਪੈਸੇ ਵਾਲੇ ਵੀ ਸਾਰੇ ਚੱਲ ਗਏ, ਬੜੇ ਬੜੇ ਧਨਾਢ ਚੱਲ ਗਏ ਆ। ਇੱਥੇ ਦੇਖੋ ਲਾਈਨਾਂ ਲੱਗੀਆਂ ਤੁਹਾਡੇ ਸਾਹਮਣੇ ਕੋਲ ਹੀ, ਹਾਂਜੀ, ਉਹ ਵੀ ਚੰਦ ਮਿੰਟ ਵਾਸਤੇ ਲੋਕੀ ਸ਼ਰਧਾ ਭੇਂਟ ਕਰਦੇ, ਉਹ ਤੋਂ ਬਾਅਦ ਉਹ ਵੀ ਭੁੱਲ ਜਾਂਦੇ ਆ। ਇਹਦੇ ਵੀ ਸੰਸਾਰ ਨੂੰ ਮਹਾਂ ਪਰਮਾਤਮਾ ਉਹੀ ਸਾਨੂੰ ਯਾਦ ਰੱਖੇ ਵੀ ਜਿਹਦੀ ਬਾਣੀ ਦੀ ਅਸੀਂ ਪੜ੍ਹੀਏ ਤੇ ਆਪਣਾ ਉਧਾਰ ਕਰ ਸਕੀਏ।
ਹਰੇਕ ਬੁੱਧਵਾਰ ਆਉਂਦੇ ਹੋ ਬਾਬਾ ਜੀ ਕੋਲ?
ਹਾਂਜੀ।
ਕੀ ਸੁਣਾਓਗੇ?
ਇੱਕ ਓੰਕਾਰ।
ਸੁਣਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
Very good. ਕਿੱਦਾਂ ਦਾ ਮਹਿਸੂਸ ਕਰਦੇ ਹੋ ਇੱਥੇ ਆ ਕੇ? ਅੱਛਾ ਲੱਗਦਾ ਹੈ ਨਾ?
ਹਾਂਜੀ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਹਰ ਮੁਸ਼ਕਿਲ ਦਾ ਤੂੰ ਹੱਲ ਹੈ।
ਬਾਬਾ ਦੀਪ ਸਿੰਘ ਦੇ ਅਸੀਂ ਜੀ ਪੰਜ ਚੌਂਕੀਆਂ ਭਰੀਆਂ ਤੇ ਸਾਡਾ ਬੇਟਾ ਠੀਕ ਹੋ ਗਿਆ, ਤੇ ਇਸ ਲਈ ਅਸੀਂ ਆਉਂਦੇ ਹਾਂ ਹੁਣ ਫੇਰ ਦੁਬਾਰਾ ਚੌਂਕੀਆਂ ਤੇ। ਉਹਨਾਂ ਦੀ ਬੁੱਧੀ ਸਹੀ ਰਵੇ ਬਸ, ਪਰਮਾਤਮਾ ਸਭ ਦੀ ਬੁੱਧੀ ਸਹੀ ਰੱਖੇ, ਪਰਮਾਤਮਾ ਸਭ ਦੇ ਬੱਚੇ ਖੁਸ਼ੀ ਰਹਿਣ, ਬਾਬਾ ਦੀਪ ਸਿੰਘ ਜੀ ਮਿਹਰ ਕਰਨ ਬਸ।
ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਇੱਥੇ ਅਸੀਂ ਬਹੁਤ ਮਹਿਸੂਸ ਕਰਦੇ ਹਾਂ ਜੀ।
ਤੇ ਹਰੇਕ ਬੁੱਧਵਾਰ ਆਉਂਦੇ ਹੋ ਤੁਸੀਂ ਇੱਥੇ?
ਹਾਂਜੀ, ਹਾਂ, ਹਰੇਕ ਬੁੱਧਵਾਰ ਆਉਂਦੇ ਹਾਂ। ਪਹਿਲਾਂ ਨਹੀਂ ਸੀ ਆਉਂਦੀ ਮੈਂ, ਪੰਜ ਕਿਸੇ ਨੇ ਮੈਨੂੰ ਦੱਸਿਆ, ਫਿਰ ਮੈਂ ਆਉਣ ਲੱਗੀ ਇੱਥੇ ਤੇ ਪੰਜ ਚੌਂਕੀਆਂ ਭਰੀਆਂ ਬਾਬਾ ਜੀ ਦੇ।
ਕੀ ਪ੍ਰੋਬਲਮ ਸੀ ਬੇਟੇ ਨੂੰ?
ਬੇਟਾ ਕੰਮ ਨਹੀਂ ਸੀ ਕਰਦਾ, ਹੁਣ ਬਾਬਾ ਜੀ ਨੇ ਪੰਜ ਚੌਂਕੀਆਂ ਪੂਰੀਆਂ ਹੋਈਆਂ ਤੇ ਲੱਗ ਗਿਆ ਕੰਮ ਤੇ।
ਪੰਜ ਚੌਂਕੀਆਂ ਪੂਰੀਆਂ ਹੋਈਆਂ ਤੇ ਚਮਤਕਾਰ ਕਰਤਾ ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ ਨੇ ਮਿਹਰ ਕਰਤੀ ਬਸ ਜੀ। ਬਸ ਸਭ ਦੇ ਬੱਚਿਆਂ ਦੇ ਬਾਬਾ ਜੀ ਮਿਹਰ ਰੱਖਣ, ਪਰਮਾਤਮਾ ਸਭ ਦੀ ਭਲਾ ਕਰੇ ਬਸ ਜੀ। ਹਾਂਜੀ।
ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਜੀਵਨ 'ਚ ਜਦੋਂ ਬਾਬਾ ਜੀ ਨਾਲ ਨਹੀਂ ਸੀ ਜੁੜੇ ਤੇ ਹੁਣ ਜੁੜੇ ਹੋਏ ਹੋ?
ਹਾਂ, ਹੁਣ ਅਸੀਂ ਬਹੁਤ ਮਹਿਸੂਸ ਕਰਦੇ ਹਾਂ ਜੀ। ਘਰ ਵੀ ਬਾਬਾ ਜੀ ਦਾ ਨਾਮ ਲਈਦਾ, ਇੱਥੇ ਆ ਕੇ ਵੀ ਲਈਦਾ। ਘਰ ਤਾਂ ਸਾਰੀ ਜ਼ਿੰਦਗੀ ਮੁੱਕਦਾ ਨਹੀਂ ਜੀ ਰੋਟੀ ਪਾਣੀ ਦਾ, ਘਰੋਂ ਨਿਕਲ ਨਹੀਂ ਹੁੰਦਾ, ਕਿਤੇ ਵੀ ਨਹੀਂ ਜਾਇਆ ਜਾਂਦਾ, ਇੱਥੋਂ ਆਪਣੇ ਆਪ ਹੀ ਆ ਜਾਈਦਾ ਬਸ, ਜਾਈਏ ਅਸੀਂ ਜੀ।
ਆਪ ਬੁਲਾਉਂਦੇ ਨੇ ਬਾਬਾ ਦੀਪ ਸਿੰਘ ਜੀ?
ਹਾਂਜੀ।
ਆਪ ਖੁਦ ਬੁਲਾਉਂਦੇ ਨੇ ਨਾ ਬਾਬਾ ਦੀਪ?
ਹਾਂਜੀ, ਆਪ ਹੀ ਬੁਲਾਉਂਦੇ ਤਾਂ ਹੀ ਅਸੀਂ ਆਉਂਦੇ ਹਾਂ ਜੀ, ਨਹੀਂ ਤਾਂ ਆਪਣੀ ਔਕਾਤ ਕੀ ਹੈ ਜੀ ਆਉਣ ਦੀ ਇੱਥੇ। ਹਾਂਜੀ।
ਤੇ ਜਿਹੜੀ ਸਾਡੀ ਸੰਗਤ ਜੀ ਘਰ ਬੈਠ ਕੇ ਦੇਖ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਵੀ ਬਸ ਜੀ ਆਉਣ ਇੱਥੇ, ਦਰਸ਼ਨ ਕਰਨ ਦੇ ਆ ਕੇ ਆਪਣੀ ਮਨੋਕਾਮਨਾ ਪੂਰੀ ਕਰਨ, ਜੋ ਵੀ ਆ ਉਹਨਾਂ ਦੀ ਮਨੋਕਾਮਨਾ ਪੂਰੀ ਹੋਏਗੀ। ਬਾਬਾ ਜੀ ਸਭ ਦੀ ਮਨੋਕਾਮਨਾ ਪੂਰੀਆਂ ਕਰਨਗੇ ਜੀ, ਸਾਡੀ ਕੀਤੀ ਤਾਂ ਸਭ ਦੀ ਕਰਨਗੇ ਜੀ।
ਕਿੰਨਾ ਕੁ ਆਨੰਦ ਮਹਿਸੂਸ ਕਰਦੇ ਹੋ ਤੇ ਸੇਵਾ ਕਰਕੇ?
ਸੇਵਾ ਕਰਕੇ ਬਹੁਤ ਆਨੰਦ ਮਿਲਦਾ ਤੇ ਜੋ ਵੀ ਚੀਜ਼ ਇੱਥੋਂ ਮੰਗਦੇ ਹਾਂ ਆਪਾਂ, ਹਰੇਕ ਚੀਜ਼ ਮਿਲਦੀ ਆ ਤੇ ਇੱਥੇ ਰੱਬ ਸਾਖਸ਼ਾਤ ਮਿਲਦਾ ਪਿਆ ਤੇ ਹੋਰ ਕੀ ਚਾਹੀਦਾ ਆਪਾਂ ਨੂੰ? ਤੇ ਆਪ ਖੁਦ ਬਿਰਾਜਮਾਨ ਇੱਥੇ ਬਾਬਾ ਦੀਪ ਸਿੰਘ ਜੀ, ਤੇ ਜੇ ਦੇਖਣ ਦੀ ਅੱਖ ਹੋਣੀ ਚਾਹੀਦੀ ਹੈ ਬਸ ਇੱਥੇ, ਤੇ ਹੋਰ ਕੀ ਆਪਾਂ ਨੂੰ ਚਾਹੀਦਾ? ਜੋ ਦੁੱਖ ਲੈ ਕੇ ਆਓ ਇੱਥੇ, ਆਹ ਸੁੱਖ ਦਊਗੇ ਤੁਹਾਨੂੰ। ਤੇ ਇਨਸਾਨ ਦੇ ਵਿੱਚ ਜਾਵਾਂਗੇ, ਸੁੱਖ ਦਿਖਾਓ ਤੇ ਦੁੱਖ ਮਿਲਦਾ, ਉਹ ਆਪਾਂ ਨੂੰ ਕੋਈ ਉਹਦਾ ਮਤਲਬ ਨਹੀਂ। ਪਰ ਇੱਥੇ ਦੁਨੀਆ 'ਚ ਕਿਰਾਏ ਦੀ ਦੁਨੀਆ 'ਚ ਆਏ ਆ ਅਸੀਂ, ਉੱਪਰ ਵੀ ਜਾਣਾ, ਤੇ ਇਸ ਕਰਕੇ ਆਪਾਂ ਇੱਥੋਂ ਉਹ ਚੀਜ਼ ਲੈ ਕੇ ਜਾਣੀ ਹੈ, ਅਨਮੋਲ ਚੀਜ਼, ਪਰਮਾਤਮਾ ਦਾ ਨਾਮ। ਤੇ ਫਿਰ ਪਰਮਾਤਮਾ ਜੇ ਨਾਮ ਨਾ ਲਈਏ, ਫਿਰ ਫਾਇਦਾ ਕੀ ਆਉਣ ਦਾ? ਤੇ ਫਿਰ ਇਸ ਕਰਕੇ ਹਰੇਕ ਬੰਦਾ ਨਵੀਂ ਨਵੀਂ ਜਿਹਨੇ ਉਹ ਮੁੰਡੇ ਕੁੜੀਆਂ ਆ ਤੇ ਜਿਹੜੇ ਪਨੀਰੀ ਆ ਰਹੀ ਆ, ਉਹ ਗੁਰੂ ਘਰ ਨਾਲ ਜੁੜੇ, ਫਿਰ ਉਹਨੂੰ ਪਤਾ ਲੱਗੂਗਾ ਕਿ ਲੈ ਵੀ ਮੇਨ ਮੁੱਦੇ 'ਤੇ ਕਿ ਕੀ ਆ। ਪਰਮਾਤਮਾ ਸੱਚਾ ਆ, ਪਰਮਾਤਮਾ ਸੱਚਾ, ਅਸੀਂ ਝੂਠੇ ਆ, ਕਿਉਂਕਿ ਸਾਡਾ ਸਰੀਰ ਮਿੱਟੀ ਆ, ਅਸੀਂ ਮਿੱਟੀ 'ਚ ਮਿਲ ਜਾਣਾ। ਅੱਜ ਨਹੀਂ ਕੱਲ੍ਹ ਕੀ, 2 ਸੈਕਿੰਡ ਦਾ ਸਾਡੀ ਜ਼ਿੰਦਗੀ ਦਾ ਪਤਾ ਨਹੀਂ। ਤੇ ਫਿਰ ਅਸੀਂ ਪਰਮਾਤਮਾ ਦਾ ਨਾਮ ਲਈਏ ਤਾਂ ਪਰਮਾਤਮਾ ਕਿੱਦਾਂ ਨਹੀਂ ਬਚਾਊਗਾ ਸਾਨੂੰ? ਤੇ ਇਸ ਕਰਕੇ ਮੇਰਾ ਮਾਂ ਬਾਪ ਵੀ ਆਹੀ, ਮੇਰਾ ਭਰਾ ਵੀ, ਮੇਰੀ ਭੈਣ ਵੀ, ਮੇਰਾ ਸਭ ਕੁਛ ਆ ਪਰਮਾਤਮਾ। ਤੇ ਮੇਰਾ ਆਪਣਾ ਸਰੀਰ ਵੀ ਪਰਮਾਤਮਾ ਨੂੰ ਦੇ ਦਿੱਤਾ, ਮੇਰੀ ਆਤਮਾ ਵੀ ਦੇ ਦਿੱਤੀ ਉਹਨਾਂ ਨੂੰ, ਹੋਰ ਕੀ ਰਹਿ ਕੇ ਗਿਆ ਦੁਨੀਆ 'ਚ?
ਅੰਮ੍ਰਿਤਸਰ ਦਾ ਮੇਰਾ ਜਨਮ ਹੈਗਾ ਔਰ ਮੈਂ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਹੀ ਦੁਨੀਆ 'ਚ ਆਇਆ।
ਤੇ ਹਰੇਕ ਬੁੱਧਵਾਰ ਚੋਪਹਿਰਾ ਕੱਟਣ ਆਉਂਦੇ ਹੋ ਇੱਥੇ?
ਸੱਚੇ ਪਾਤਸ਼ਾਹ ਨੇ ਇੱਥੇ ਸਾਨੂੰ ਜਗ੍ਹਾ ਦਿੱਤੀ ਬਹੁਤ ਵਧੀਆ ਢੰਗ ਸਿਰ ਬਾਬਾ ਜੀ ਦੀ। ਅਸੀਂ ਇੱਥੇ ਸੋਚਦੇ ਸੀਗੇ ਇੱਥੇ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਹੈਗਾ, ਇੱਥੇ ਨੇੜੇ ਬਾਬਾ ਜੀ ਕਿਰਪਾ ਕਰਨ ਕਿ ਅਸੀਂ ਕੋਈ ਕਾਰੋਬਾਰ ਸੈੱਟ ਕਰ ਸਕੀਏ। ਬਾਬਾ ਜੀ ਅੱਗੇ ਅਰਦਾਸ ਕੀਤੀ। ਅਸੀਂ ਇੱਕ ਸਾਲ ਚੌਂਕ ਦੇ ਵਿੱਚ ਅਸੀਂ ਮੁੰਡੇ ਮੁੰਡੇ ਇੱਕ ਦੋ ਸੀਗੇ, ਕਹਿੰਦੇ ਕੰਮ ਕਰਨਾ, ਉਹਨਾਂ ਕੋਲ ਕੰਮ ਕਰਵਾਇਆ। ਉਸ ਤੋਂ ਬਾਅਦ ਬਾਬਾ ਜੀ ਨੇ ਕਿਰਪਾ ਕੀਤੀ ਹੈ, ਸਾਡੀ ਮਨੋਕਾਮਨਾ ਪੂਰੀ ਕੀਤੀ ਹੈ, ਸਾਨੂੰ ਦੁਕਾਨ ਲੈ ਕੇ ਦਿੱਤੀ ਹੈ, 13-13 ਡਿਪਾਰਟਮੈਂਟ ਸਟੋਰ।
13 13 ਡਿਪਾਰਟਮੈਂਟ।
13 13 ਡਿਪਾਰਟਮੈਂਟ ਸਟੋਰ, ਜਿੱਥੇ ਕਿ ਗੁਰਦੁਆਰੇ ਲੋਕੀ ਜਿਹੜਾ ਸਮਾਨ ਹੈ, ਅਸੀਂ ਉਹ ਸੇਵਾ ਦੇ ਤੌਰ ਦੇ ਉੱਤੇ ਇੱਥੇ ਦਿੰਦੇ ਹਾਂ, ਰੀਜ਼ਨੇਬਲ ਰੇਟ ਦੇ ਵਿੱਚ ਲਗਾ ਕੇ ਦਿੰਦੇ ਹਾਂ ਅਤੇ ਲੋਕੀ ਲਿਜਾਂਦੇ ਨੇ। ਬੜੀ ਸੇਵਾ ਲੋਕੀ ਕਰਦੇ ਨੇ ਔਰ ਲੋਕਾਂ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ। ਸੱਚੇ ਪਾਤਸ਼ਾਹ ਨੇ ਸਾਡੀ ਮਨੋਕਾਮਨਾ ਪੂਰੀ ਕੀਤੀ ਹੈ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਲੋਕਲ ਹੀ ਹਾਂ।
ਕੀ ਨਾਮ ਹੈ ਤੁਹਾਡਾ?
ਕਵਲਜੀਤ ਕੌਰ।
ਹਰੇਕ ਬੁੱਧਵਾਰ ਆਉਂਦੇ ਹੋ ਇੱਥੇ?
ਹਾਂਜੀ।
ਸੇਵਾ ਕਰ ਰਹੇ ਹੋ, ਦੁੱਧ ਦਾ ਲੰਗਰ ਹੈ ਨਾ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਲੱਗਦਾ। ਹਾਂਜੀ।
ਤੇ ਹਰੇਕ ਬੁੱਧਵਾਰ ਆਉਂਦੇ ਹੋ ਚੁਪਹਿਰਾ ਸਾਹਿਬ ਅਟੈਂਡ?
ਹਾਂਜੀ, ਮੈਨੂੰ ਕਾਫੀ ਟਾਈਮ ਹੋ ਗਿਆ ਆਉਂਦੀ ਨੂੰ।
ਕਿੰਨਾ ਕੁ ਆਪਣਾ ਬਦਲਾਵ ਜੀਵਨ 'ਚ ਕਿੰਨਾ ਕੁ ਮਹਿਸੂਸ ਕਰਦੇ ਹੋ ਜਦੋਂ ਬਾਬਾ ਦੀਪ ਸਿੰਘ ਜੀ ਨਾਲ ਨਹੀਂ ਸੀ ਜੁੜੇ ਹੋਏ, ਹੁਣ ਜੁੜੇ ਹੋਏ ਹੋ?
ਫਿਲਹਾਲ ਅਸੀਂ ਤਾਂ ਸ਼ੁਰੂ ਹੀ ਤੋਂ ਹੀ ਮੰਨਦੇ ਹਾਂ, ਠੀਕ ਆ, ਗੁਰੂ ਘਰ ਨੂੰ। ਬਦਲਾਵ ਇਹ ਹੈ ਕਿ ਚਲੋ ਵਧੀਆ ਲੱਗਦਾ ਸੇਵਾ ਕਰਕੇ, ਮਤਲਬ ਵਧੀਆ ਲੱਗਦਾ ਸਾਰੇ ਇੱਥੇ ਸੰਗਤ ਨੂੰ ਦੇਖੀਦਾ। ਲੋਕੀ ਤਾਂ ਕਾਫੀ ਦੂਰੋਂ ਦੂਰੋਂ ਆਉਂਦੇ ਆ, ਅਸੀਂ ਤਾਂ ਫਿਰ ਲੋਕਲ ਆ ਇੱਥੋਂ। ਬਹੁਤ ਵਧੀਆ ਲੱਗਦਾ ਸੇਵਾ ਕਰਕੇ।
ਸੇਵਾ ਕਰ ਰਹੇ ਹੋ ਤੁਸੀਂ, ਅੱਜ ਦੀ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਹੈ ਕਿ ਚਲੋ ਗੁਰੂ ਘਰ ਆਓ, ਸਾਰੇ ਸੇਵਾ ਕਰਿਆ ਕਰੋ। ਦੇਖੋ, ਦੇਣਾ ਤਾਂ ਬਾਬਾ ਜੀ ਨੇ ਹੀ ਸਾਰਾ ਕੁਝ, ਠੀਕ ਆ, ਤਾਂ ਫਿਰ ਬੰਦੇ ਨੂੰ ਆਉਣਾ ਚਾਹੀਦਾ ਡੇਲੀ। ਬਾਕੀ ਬੁੱਧਵਾਰ ਤਾਂ ਸਪੈਸ਼ਲ ਲੋਕ ਆਉਂਦੇ ਟਾਈਮ ਕੱਢ ਕੇ, ਤਾਂ ਆਉਣਾ ਚਾਹੀਦਾ।
ਤੇ ਜਿਹੜੀਆਂ ਸੰਗਤਾਂ ਘਰੇ ਬਹਿ ਕੇ ਦੇਖ ਰਹੀਆਂ ਨੇ, ਕੀ ਮੈਸੇਜ ਦਵੋਗੇ ਉਹਨਾਂ ਨੂੰ?
ਵਧੀਆ, ਨਾਲ ਜੁੜੇ ਆ, ਜੁੜਨਾ ਵੀ ਚਾਹੀਦਾ ਵਾ। ਵਧੀਆ, ਜੇ ਕੋਈ ਇੱਥੇ ਨਹੀਂ ਆ ਸਕਦਾ, ਘਰੇ ਬਹਿ ਕੇ ਦਰਸ਼ਨ ਕਰੇ, ਬਹੁਤ ਵਧੀਆ ਵਾ। ਹਾਂਜੀ।
ਜਿਵੇਂ ਕਿ ਤੁਸੀਂ ਦੇਖਿਆ, ਹੁਣ ਆਪਾਂ ਸੰਗਤ ਨਾਲ ਗੱਲਬਾਤ ਕੀਤੀ ਤੇ ਸੰਗਤਾਂ ਨੇ ਜਿਹੜਾ ਆਪਣੇ ਜੀਵਨ ਦੇ ਜਿਹੜੇ ਕਿੱਸੇ ਆਪਣੇ ਨਾਲ ਸਾਂਝੇ ਕੀਤੇ ਕਿ ਉਹਨਾਂ ਨੇ ਕਿੱਦਾਂ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦੇ ਜ਼ਿੰਦਗੀ ਵਿੱਚ ਚਮਤਕਾਰ ਕੀਤੇ ਨੇ ਤੇ ਕਿੱਦਾਂ ਉਹਨਾਂ ਦੀਆਂ ਜਿਹੜਾ ਮੁਸ਼ਕਲਾਂ ਦਾ ਹੱਲ ਕੀਤਾ ਹੈ। ਤਾਂ ਬਿਲਕੁਲ ਆਪਾਂ ਲੋਕਾਂ ਤੋਂ ਇਹੀ ਅਪੀਲ ਕਰਦੇ ਹਾਂ ਕਿ ਹਰੇਕ ਬੁੱਧਵਾਰ ਜਿਹੜਾ ਇੱਥੇ ਚੁਪਹਿਰਾ ਕੱਟਿਆ ਜਾਂਦਾ ਹੈ, ਚੁਪਹਿਰਾ ਸਾਹਿਬ ਦੀ ਸੇਵਾ ਹੁੰਦੀ ਹੈ, ਤਾਂ ਤੁਸੀਂ ਵੀ ਇੱਥੇ ਆ ਕੇ ਜੁੜੋ ਬਾਬਾ ਜੀ ਨਾਲ, ਚੁਪਹਿਰਾ ਸਾਹਿਬ ਅਟੈਂਡ ਕਰੋ ਤੇ ਆਪਣੇ ਜੀਵਨ ਵਿੱਚ ਜਿਹੜਾ ਹੈ ਸੇਵਾ, ਸੰਯਮ ਤੇ ਅਰਦਾਸ ਨੂੰ ਇੱਕ ਹਿੱਸਾ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।